ਕਿੱਦਾਂ ਦਾ ਲੱਗਿਆ ਪਾਕਿਸਤਾਨ ਫਿਰ?
ਜਿੰਨੀ ਤਾਰੀਫ ਕਰੀਏ ਓਨੀ ਘੱਟ ਹੈ। ਮਤਲਬ ਅਸੀਂ ਤੁਹਾਡਾ ਜਿਹੜਾ ਅਹਿਸਾਨ ਹੈ, ਪਤਾ ਨਹੀਂ ਅਸੀਂ ਲੋਕ ਚੁਕਾ ਪਾਵਾਂਗੇ ਜਾਂ ਨਹੀਂ ਚੁਕਾ ਪਾਵਾਂਗੇ।
ਸੱਚਾਈ ਇਹੋ ਹੀ ਆ ਕਿ ਸਾਰੇ ਬਹੁਤ ਕੇਅਰ ਕਰਦੇ, ਬਹੁਤ ਪਿਆਰ ਕਰਦੇ ਆ।
ਲੋਕ ਕਿੱਦਾਂ ਦੇ ਆ? ਲੋਕਾਂ ਨੂੰ ਮਿਲੇ ਆ?
ਲੋਕ ਬਹੁਤ ਅੱਛੇ ਆ, ਬਹੁਤ ਪਿਆਰ। ਉਹ ਵੀ ਚਾਹੁੰਦੇ ਆ ਵੀ ਅਸੀਂ ਵੀ ਇਹ ਪੰਜਾਬ ਜਾਈਏ, ਅਸੀਂ ਵੀ ਉੱਥੇ ਮਿਲੇ ਕਰੀਏ, ਇੰਡੀਆ ਜਾਣਾ ਚਾਹੁੰਦੇ।
ਚੜ੍ਹਦੇ ਪੰਜਾਬ ਦੀਆਂ ਜਦੋਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਤੇ ਸਾਡੇ ਭਰਾ, ਸਾਡੇ ਸਰਦਾਰ ਭਰਾ, ਜਦੋਂ ਸਿੱਖ ਭਰਾ ਲਹਿੰਦੇ ਪੰਜਾਬ ਦੇ ਅੰਦਰ ਆਉਂਦੇ ਨੇ ਤੇ ਉਹਨਾਂ ਨੂੰ ਜਿਹੜੀ ਇੱਜ਼ਤ ਦਿੱਤੀ ਜਾਂਦੀ ਏ, ਉਹਨਾਂ ਨੂੰ ਜਿਹੜਾ ਪਿਆਰ ਦਿੱਤਾ ਜਾਂਦਾ ਹੈ, ਉਹ ਵੇਖ ਕੇ ਬਹੁਤ ਮੁਤਾਸਰ ਹੁੰਦੇ ਨੇ। ਤੇ ਜਿਹੜਾ ਵੀ ਐਂਕਰ ਪਰਸਨ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਪਲੇਟਫਾਰਮ ਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਤੇ ਉਹ ਇਹ ਗੱਲ ਕਰਦੇ ਨੇ ਕਿ ਸਾਨੂੰ ਇੱਕ ਦਿਲੀ ਸਕੂਨ ਮਿਲਿਆ, ਸਾਡੀ ਜਿਹੜੀ ਰਿਸਪੈਕਟ, ਸਾਨੂੰ ਜਿਹੜੀ ਇੱਜ਼ਤ ਮਿਲੀ ਹੈ ਨਾ, ਉਹ ਲਾਜਵਾਬ। ਤੇ ਅੱਜ ਇਸੇ ਬਾਰੇ ਨਾਲ ਵੀਡੀਓ ਹੈ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ ਹਾਂ।
ਕਿੱਦਾਂ ਦਾ ਲੱਗਿਆ ਪਾਕਿਸਤਾਨ ਫਿਰ?
ਜਿੰਨੀ ਤਾਰੀਫ ਕਰੀਏ ਓਨੀ ਘੱਟ ਹੈ। ਮਤਲਬ ਅਸੀਂ ਤੁਹਾਡਾ ਜਿਹੜਾ ਅਹਿਸਾਨ ਹੈ, ਪਤਾ ਨਹੀਂ ਅਸੀਂ ਲੋਕ ਚੁਕਾ ਪਾਵਾਂਗੇ ਜਾਂ ਨਹੀਂ ਚੁਕਾ ਪਾਵਾਂਗੇ।
ਸਾ ਕੋਈ ਸੁਨੇਹਾ ਉਧਰਲੇ ਤੇ ਇਧਰਲੇ ਪੰਜਾਬ ਦੇ ਲੋਕਾਂ ਨੂੰ?
ਇੱਧਰਲੇ ਦੇ ਲੋਕ ਤਾਂ ਜਿਹੜੇ ਬਹੁਤ ਚੰਗੇ, ਉਹਨਾਂ ਦਾ ਵੀ ਜੀ ਕਰਦਾ ਉਧਰ ਪੰਜਾਬ ਆਉਣ ਨੂੰ, ਪਰ ਕੀ ਕਰੀਏ, ਸਾਡੀ ਗੌਰਮੈਂਟ ਉਹਨਾਂ ਨੂੰ ਵੀਜ਼ਾ ਹੀ ਨਹੀਂ ਦਿੰਦੀ ਹੈਗੀ। ਪਰ ਕੋਈ ਗੱਲ ਨਹੀਂ, ਆਪ ਜੇ ਕਿਸਮਤ 'ਚ ਹੋਇਆ ਤਾਂ ਇਹ ਵੀ ਜ਼ਰੂਰ ਉੱਧਰ ਆਊਗੇ। ਪਰ ਸਾਨੂੰ ਤਾਂ ਇੱਥੇ ਆ ਕੇ ਬਹੁਤ ਵਧੀਆ ਲੱਗਾ ਕਿ ਜਿਹੜੇ ਲੋਕੀ ਡਰਦੇ ਆਉਣ ਤੋਂ, ਉਹਨਾਂ ਨੂੰ ਡਰਨਾ ਤਾਂ ਨਹੀਂ ਚਾਹੀਦਾ, ਪਰ ਆ ਕੇ ਉਹਨਾਂ ਨੂੰ ਵੀ ਇੱਧਰ ਦੇਖਣਾ ਚਾਹੀਦਾ ਕਿ ਇੱਥੇ ਦਾ ਮਾਹੌਲ ਕਿੱਦਾਂ ਦਾ ਆ।
ਸਾਡੇ ਨਾਲ ਕੁਝ ਮਹਿਮਾਨ ਨੇ ਜਿਹੜੇ ਚੜ੍ਹਦੇ ਪੰਜਾਬ ਤੋਂ ਆਏ ਆ। ਉਹਨਾਂ ਨੇ ਪਾਕਿਸਤਾਨ ਦੀ ਅੱਠ ਦਸ ਦਿਨ ਦੀ ਯਾਤਰਾ ਕੀਤੀ ਹੈ। ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਪਾਕਿਸਤਾਨ ਆ ਕੇ ਕੈਸਾ ਲੱਗ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਪਵਿੱਤਰਜੀਤ ਕੌਰ।
ਤੁਸੀਂ ਕਿੱਥੋਂ ਆਏ?
ਚੜ੍ਹਦੇ ਪੰਜਾਬ ਹੁਸ਼ਿਆਰਪੁਰ ਤੋਂ।
ਕਿਹੜਾ ਪਿੰਡ ਆਪਣਾ?
ਖਲਵਾਣਾ।
ਖਲਵਾਣਾ। ਤੇ ਫਿਰ ਪਹਿਲੀ ਵਾਰੀ ਆਣ ਹੋਇਆ?
ਹਾਂਜੀ।
ਕਿੱਦਾਂ ਦਾ ਲੱਗਿਆ ਪਾਕਿਸਤਾਨ?
ਬਹੁਤ ਵਧੀਆ।
ਹੂੰ?
ਬਹੁਤ ਵਧੀਆ।
ਦਿਲ ਦੇ ਵਿੱਚ ਕੋਈ ਡਰ ਖੌਫ ਤਾਂ ਨਹੀਂ ਸੀ ਆਉਣ ਤੋਂ ਪਹਿਲੇ?
ਨਹੀਂ ਨਹੀਂ।
ਇੱਥੇ ਆ ਕੇ ਲੋਕਾਂ ਨਾਲ ਮਿਲੇ, ਕਿਹੋ ਜਿਹੇ ਲੋਕ ਆ ਪਾਕਿਸਤਾਨੀ?
ਬਹੁਤ ਵਧੀਆ, ਬਹੁਤ ਚੰਗੇ ਆ।
ਹੂੰ?
ਬਹੁਤ ਚੰਗੇ ਆ ਸਾਰੇ।
ਬਹੁਤ ਚੰਗੇ?
ਹਾਂਜੀ।
ਅੱਜ ਬਾਜ਼ਾਰ ਵੀ ਗਏ, ਬਾਹਰ ਅੰਦਰ ਲੋਕਾਂ ਨਾਲ ਮਿਲੇ, ਕਿਹੋ ਜਿਹਾ ਲੱਗਾ ਉਹਨਾਂ ਨੂੰ ਮਿਲ ਕੇ?
ਬਹੁਤ ਵਧੀਆ।
ਕਿਸੇ ਕੋਈ ਮੁਸ਼ਕਲ, ਔਕੜ, ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ ਨਹੀਂ।
ਜਿਹੜੇ ਸਾਡੀ ਸਰਕਾਰ ਨੇ ਪ੍ਰਬੰਧ ਕੀਤੇ ਹੋਏ ਆ ਇੱਥੇ ਤੁਹਾਡੇ ਰਹਿਣ ਦੇ, ਖਾਣ ਪੀਣ ਦੇ, ਕਿੱਦਾਂ ਦੇ ਲੱਗੇ?
ਉਹ ਵੀ ਬਹੁਤ ਵਧੀਆ ਆ, ਬਹੁਤ ਵਧੀਆ ਉਹ ਵੀ।
ਕੋਈ ਪਰੇਸ਼ਾਨੀ, ਮੁਸ਼ਕਲ, ਔਕੜ ਤਾਂ ਨਹੀਂ ਆਈ?
ਨਹੀਂ ਨਹੀਂ, ਕੁਛ ਵੀ ਨਹੀਂ।
ਜਿਹੜੇ ਲੋਕ ਕਿਸੇ ਵਜ੍ਹਾ ਤੋਂ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹੀ ਕਹਾਂਗੇ, ਜੇ ਤੁਸੀਂ ਡਰਦੇ ਆ ਇੱਥੇ ਆਉਣ ਤੋਂ ਵੀ ਨਾ ਡਰੋ, ਆ ਕੇ ਦੇਖੋ ਕਿ ਇੱਥੇ ਦੀ ਫੈਸਿਲਿਟੀ ਕਿੱਦਾਂ ਦੀ ਆ, ਲੋਕ ਇੱਥੇ ਕਿੰਨਾ ਪਿਆਰ ਕਰਦੇ ਆ ਸਾਰਿਆਂ ਨੂੰ।
ਹਾਂਜੀ, ਕਿਸੇ ਦੀ ਗੱਲ ਪਿੱਛੇ ਨਹੀਂ ਲੱਗਣਾ, ਇੱਕ ਵਾਰੀ ਆ ਕੇ ਦੇਖੋ।
ਹਾਂਜੀ।
ਹੈਂ?
ਹਾਂਜੀ।
ਤੇ ਸੁਣਾਓ, ਕਿੰਨੇ ਮੈਂਬਰ ਆਏ ਫੈਮਿਲੀ ਦੇ ਤੁਹਾਡੇ?
ਅਸੀਂ ਮਤਲਬ ਕਿ ਮੈਂ ਤੇ ਮੇਰੀ ਮਦਰ ਆ ਤੇ ਸਾਡੇ ਨਾਲ ਹੋਰ ਵੀ ਸਾਡੇ ਰਿਲੇਟਿਵਸ ਹੈਗੇ ਆਏ ਹੋਏ। ਅਸੀਂ ਨੌਂ ਨੌ ਜਾਣੇ ਆ।
ਤੇ ਫਿਰ ਹੁਣ ਜਾਂਦੀ ਵਾਰ ਦਾ ਕੋਈ ਸੁਨੇਹਾ ਉਧਰਲੇ ਤੇ ਇਧਰਲੇ ਪੰਜਾਬ ਦੇ ਲੋਕਾਂ ਨੂੰ?
ਇੱਧਰਲੇ ਦੇ ਲੋਕ ਤਾਂ ਜਿਹੜੇ ਬਹੁਤ ਚੰਗੇ, ਉਹਨਾਂ ਦਾ ਵੀ ਜੀਅ ਕਰਦਾ ਉੱਧਰ ਪੰਜਾਬ ਆਉਣ ਨੂੰ, ਪਰ ਕੀ ਕਰੀਏ, ਸਾਡੀ ਗੌਰਮੈਂਟ ਉਹਨਾਂ ਨੂੰ ਵੀਜ਼ਾ ਹੀ ਨਹੀਂ ਦਿੰਦੀ ਹੈਗੀ। ਪਰ ਕੋਈ ਗੱਲ ਨਹੀਂ, ਆਪ ਜੇ ਕਿਸਮਤ 'ਚ ਹੋਇਆ ਤਾਂ ਇਹ ਵੀ ਜ਼ਰੂਰ ਉੱਧਰ ਆਊਗੇ।
ਹੂੰ।
ਪਰ ਸਾਨੂੰ ਤਾਂ ਇੱਥੇ ਆ ਕੇ ਬਹੁਤ ਵਧੀਆ ਲੱਗਾ ਕਿ ਜਿਹੜੇ ਲੋਕ ਡਰਦੇ ਆਉਣ ਤੋਂ, ਉਹਨਾਂ ਨੂੰ ਡਰਨਾ ਤਾਂ ਨਹੀਂ ਚਾਹੀਦਾ, ਪਰ ਆ ਕੇ ਉਹਨਾਂ ਨੂੰ ਵੀ ਇੱਧਰ ਦੇਖਣਾ ਚਾਹੀਦਾ ਕਿ ਇੱਥੇ ਦਾ ਮਾਹੌਲ ਕਿੱਦਾਂ ਦਾ ਆ।
ਜੀ, ਜਿਉਂਦੇ ਵਸਦੇ ਰਹੋ ਜੀ, ਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਫੇਰ ਵੀ ਆਓਗੇ, ਹੈਂ?
ਹਾਂਜੀ ਹਾਂਜੀ।
ਜੀ, ਸ਼ੁਕਰੀਆ। ਮਾਤਾ, ਕੀ ਹਾਲ ਆ?
ਠੀਕ ਹੈ ਜੀ।
ਠੀਕ ਠਾਕ?
ਹਾਂਜੀ।
ਕੀ ਨਾਮ?
ਰਵਿੰਦਰ ਕੌਰ।
ਤੇ ਕਿੱਥੋਂ ਆਉਣ ਹੋਇਆ, ਕਿਹੜਾ ਜ਼ਿਲ੍ਹਾ ਆਪਣਾ ਉਧਰ?
ਅਸੀਂ ਦਿੱਲੀ ਤੋਂ ਆਏ ਹਾਂ।
ਦਿੱਲੀ ਤੋਂ ਆਏ ਆ?
ਹਾਂਜੀ।
ਪਹਿਲਾ ਚੱਕਰ ਆ?
ਇੱਥੇ ਪਹਿਲਾ ਚੱਕਰ ਹੈ, ਕਰਤਾਰਪੁਰ ਤੀਸਰਾ ਚੱਕਰ ਸੀ।
ਹੂੰ। ਅੱਛਾ, ਕਰਤਾਰਪੁਰ ਤਿੰਨ ਵਾਰੀ ਗਏ ਤੇ ਪਾਕਿਸਤਾਨ ਜਿਹੜਾ ਇੱਥੇ ਜਿਹੜੇ ਪਹਿਲੀ ਵਾਰੀ?
ਵੀਜ਼ੇ ਨਾਲ, ਉੱਥੇ ਬਿਨਾਂ ਵੀਜ਼ੇ ਤੋਂ ਜਾਈਦਾ ਨਾ, ਉੱਥੇ ਰਾਤ ਦੀ ਪਰਮਿਸ਼ਨ ਨਹੀਂ ਦਿੰਦੇ ਨਾ, ਤੇ ਸਵੇਰੇ ਜਾ ਕੇ ਸ਼ਾਮੀ ਵਾਪਸ ਮੁੜ ਜਾਈਦਾ।
ਹਾਂਜੀ। ਹਾਂਜੀ। ਕਿੱਦਾਂ ਦਾ ਲੱਗਿਆ ਪਾਕਿਸਤਾਨ ਫਿਰ?
ਜਿੰਨੀ ਤਾਰੀਫ ਕਰੀਏ ਉਨੀ ਘੱਟ ਹੈ। ਮਤਲਬ ਅਸੀਂ ਤੁਹਾਡਾ ਜਿਹੜਾ ਅਹਿਸਾਨ ਹੈ, ਪਤਾ ਨਹੀਂ ਅਸੀਂ ਲੋਕ ਚੁਕਾ ਪਾਵਾਂਗੇ ਜਾਂ ਨਹੀਂ ਚੁਕਾ ਪਾਵਾਂਗੇ।
ਸਾਡੀ ਸਰਕਾਰ ਨੇ ਜਿਹੜੇ ਪ੍ਰਬੰਧ ਕੀਤੇ ਆ ਤੁਹਾਡੇ ਰਹਿਣ ਦੇ, ਟਰਾਂਸਪੋਰਟ ਦੇ, ਖਾਣ ਪੀਣ ਦੇ, ਉਹ ਕਿੱਦਾਂ ਦੇ?
ਬਹੁਤ ਚੰਗੇ, ਬਹੁਤ ਵਧੀਆ।
ਕੋਈ ਕੋਈ ਕਮੀ ਕੋਤਾਹੀ?
ਨਹੀਂ, ਮੈਂ ਮੇਰੀ ਗੱਲ ਸੁਣੋ, ਘਰ ਵਿੱਚ ਅਗਰ ਦੋ ਮਹਿਮਾਨ ਆ ਜਾਣ ਤੇ ਕਿੱਡੀ ਮੁਸ਼ਕਿਲ ਪੈ ਜਾਂਦੀ, ਭਾਜੜਾ ਪੈ ਜਾਂਦੀ ਹੈ।
ਹਾਂਜੀ।
ਇੱਥੇ ਬਾਬੇ ਦੇ ਘਰ 'ਚ ਦੇਖ ਲਓ, ਲਹਿਰਾ ਬਹਿਰਾ ਹੋ ਰਹੀਆਂ ਨੇ ਸਭ ਦੀ ਹੈਲਪ ਦੇ ਨਾਲ।
ਹਾਂਜੀ। ਹਾਂਜੀ। ਹੂੰ।
ਮਤਲਬ ਸਭ ਦੇ ਅਸੀਂ ਸ਼ੁਕਰਗੁਜ਼ਾਰ ਹਾਂ, ਚਾਹੇ ਸਿਕਿਉਰਿਟੀ ਹੈ, ਚਾਹੇ ਲੰਗਰ ਦੀ ਸੇਵਾ ਹੈ, ਚਾਹੇ ਰਿਹਾਇਸ਼ ਦੀ ਸੇਵਾ ਹੈ, ਅਸੀਂ ਸਭ ਦੇ ਸ਼ੁਕਰਗੁਜ਼ਾਰ ਹਾਂ।
ਕਿੰਨੇ ਦਿਨ ਹੋ ਗਏ ਅੱਜ ਪਾਕਿਸਤਾਨ ਆਇਆ?
ਸਾਨੂੰ ਅੱਜ ਦਸਵਾਂ ਦਿਨ ਹੈ ਜੀ, ਨੌਵਾਂ ਦਸਵਾਂ ਦਿਨ।
ਕਿਹੜੇ ਕਿਹੜੇ ਸ਼ਹਿਰ ਗਏ ਆ, ਕਿੱਥੇ ਕਿੱਥੇ ਫਿਰੇ?
ਅਸੀਂ ਸਟਾਰਟਿੰਗ ਤਾਂ ਪੰਜਾ ਸਾਹਿਬ ਤੋਂ ਹੀ ਕੀਤੀ ਸੀ ਨਾ।
ਅੱਛਾ ਜੀ।
ਪੰਜਾ ਸਾਹਿਬ ਗਏ, ਉਸ ਤੋਂ ਬਾਅਦ ਫਿਰ ਅਸੀਂ ਨਨਕਾਣਾ ਸਾਹਿਬ ਆਏ, ਉੱਥੋਂ ਫਿਰ ਅਸੀਂ ਸੱਚਾ ਸੌਦਾ ਸਾਹਿਬ ਗਏ, ਫਿਰ ਉਸ ਤੋਂ ਬਾਅਦ ਅਸੀਂ ਕਰਤਾਰਪੁਰ ਸਾਹਿਬ ਦੋ ਦਿਨ ਰਹੇ, ਉਸ ਤੋਂ ਬਾਅਦ ਹੁਣ ਅਸੀਂ ਰੋੜੀ ਸਾਹਿਬ ਵੀ ਗਏ।
ਹੂੰ। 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 ਹਾਂਜੀ। ਰੋੜੀ ਸਾਹਿਬ ਵੀ ਗਏ ਹੋ? ਤੁਸੀਂ ਜਾਣੀ ਕਿ ਛੇ ਮੁਖ਼ਤਲਿਫ ਸਟੇਸ਼ਨ ਵਿਜ਼ਿਟ ਕੀਤੇ ਤੇ ਮੁਖ਼ਤਲਿਫ ਕਿਸਮ ਦੇ ਲੋਕਾਂ ਨੂੰ ਮਿਲੇ, ਲੋਕਾਂ ਦਾ ਜਿਹੜਾ ਤੁਹਾਡੇ ਨਾਲ ਵਰਤਾਓ ਆ ਉਹ ਕਿੱਦਾਂ ਦਾ?
ਸਾਨੂੰ ਅੱਜ ਤੱਕ ਜ਼ਿੰਦਗੀ 'ਚ ਕਿਸੇ ਨੇ ਗੁਲਾਬ ਦੇ ਫੁੱਲਾਂ ਦੀ ਸਾਡੇ ਤੇ ਵਰਸ਼ਾ ਨਹੀਂ ਕੀਤੀ ਸੀ।
ਅੱਛਾ।
ਸਾਡੀ ਹਰ ਸਟੇਸ਼ਨ ਤੇ ਗੁਲਾਬ ਦੇ ਫੁੱਲਾਂ ਨਾਲ welcome ਹੋਇਆ, ਗੁਲਾਬ ਦੇ ਫੁੱਲ ਵਰਸਾਏ ਉਹਨਾਂ ਨੇ।
ਹੂੰ। ਹਾਂਜੀ। ਹੂੰ।
ਮਤਲਬ ਹੁਣ ਜੇ ਸਾਡੇ ਕੋਲ ਵਰਡਸ ਹੀ ਨਹੀਂ ਹੈਗੇ ਕਿ ਅਸੀਂ
ਜ- ਜਾਣ ਲੱਗੇ ਹੁਣ ਉਧਰ ਵਾਲੇ ਪੰਜਾਬ ਨੂੰ ਤੇ ਇਧਰ ਵਾਲੇ ਪਾਕਿਸਤਾਨ ਵਾਲੇ ਲੋਕਾਂ ਨੂੰ ਕੀ ਸੁਨੇਹਾ?
ਐਕਸਪ੍ਰੈਸ ਕਰ ਸਕੀਏ। ਅਈਓ ਆਪਣੇ ਇੱਧਰ ਵਾਲੇ ਤੇ ਲੋਕਾਂ ਨੂੰ ਅਸੀਂ ਇਹੋ ਕਹਿੰਦੇ ਕਿ ਤੁਸੀਂ ਸਾਡੇ ਵੱਲ ਆਓ, ਜਿਵੇਂ ਤੁਸੀਂ ਸਾਨੂੰ ਇੱਜ਼ਤ ਮਾਨ ਦਿੱਤਾ ਹੈ, ਅਸੀਂ ਤੁਹਾਨੂੰ ਪੂਰਾ ਇੱਜ਼ਤ ਮਾਨ ਦਾਂਗੇ।
ਹੂੰ। ਜੀ ਜੀ ਜੀ, ਠੀਕ ਹੈ।
ਬਾਕੀ ਜਿਹੜੀ ਸਿਆਸਤਾਂ ਦੀ ਗੱਲਾਂ ਨੇ, ਉਹ ਸਿਆਸਤਾਂ ਹੀ ਚ ਰਹਿ ਗਈਆਂ।
ਆਪਾਂ ਸਿਆਸਤ ਦੀ ਗੱਲ ਨਹੀਂ ਕਰਨੀ, ਆਪਾਂ ਲੋਕਾਂ ਦੀ ਗੱਲ ਕਰਨੀ।
ਸਿਰਫ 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 ਵਾਹਿਗੁਰੂ ਨੇ ਸਾਨੂੰ ਇੱਥੇ ਇਹ ਸਾਡੀ ਜਿਹੜੀ ਭੂਮੀ ਹੈ, ਜਿਹੜੀ ਭੂਮੀ ਹੈ, ਅਸੀਂ ਇਹਦੀ ਮਿੱਟੀ ਹੈ ਨਾ, ਉਹ ਵੀ ਸਿਰ ਮੱਥੇ ਤੇ ਲਗਾਉਂਦੇ ਹਾਂ।
ਹੂੰ। ਹਾਂਜੀ।
ਤੇ ਪਰ ਇੱਥੋਂ ਦੇ ਲੋਕਾਂ ਨੇ ਵੀ ਉਹ ਸਾਨੂੰ ਕਰਕੇ ਦਿਖਾਇਆ, ਸਾਡੀ ਬੜੀ ਇੱਜ਼ਤ ਕੀਤੀ, ਬਹੁਤ ਸਤਿਕਾਰ ਕੀਤਾ।
ਕੁਝ ਲੋਕਾਂ ਨੂੰ ਮੀਡੀਆ ਨੇ ਡਰਾਇਆ ਵੀ ਪਾਕਿਸਤਾਨ ਨਹੀਂ ਜਾਣਾ, ਉਹਨਾਂ ਨੂੰ ਕੀ ਕਹੋਗੇ?
ਮੀਡੀਆ ਨੇ ਕੀ, ਸਾਰੀ ਪਬਲਿਕ ਡਰਾਉਂਦੀ ਹੈ ਉੱਥੋਂ ਦੀ ਕਿ ਤੁਸੀਂ ਪਾਕਿਸਤਾਨ ਜਾ ਰਹੇ ਹੋ, ਤੁਸੀਂ ਪਾਕਿਸਤਾਨ ਜਾ ਰਹੇ ਹੋ।
ਅੱਛਾ। ਹੂੰ। ਹੂੰ।
ਲੇਕਿਨ ਅਸੀਂ ਅਲੱਗ-ਅਲੱਗ ਕੰਟਰੀ,
ਹੁਣ ਤੁਸੀਂ ਪਾਕਿਸਤਾਨ ਆ ਗਏ, ਤੁਹਾਨੂੰ ਕੋਈ ਉਦਾਂ ਦੀ ਗੱਲ ਲੱਗੀ ਜਿਹੜੀ ਲੋਕਾਂ ਨੇ ਡਰਾਈ?
ਪਹਿਲੇ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਅਸੀਂ ਅਲੱਗ-ਅਲੱਗ ਕੰਟਰੀਜ਼ ਵਿਜ਼ਿਟ ਕੀਤਾ।
ਹਾਂਜੀ।
ਅਸੀਂ ਲੋਕ ਦੁਬਈ ਗਏ ਹਾਂ, ਅਸੀਂ ਲੋਕ ਅਹ, ਇਸਤਾਨਬੁਲ ਗਏ ਹਾਂ, ਉਧਰ ਹਾਂ ਇਸਤਾਨਬੁਲ ਗਏ ਹਾਂ, ਨਾਲ ਅੰਤਾਲੀਆ ਗਏ ਹਾਂ।
ਹੂੰ। ਹੂੰ, ਇਸਤੰਬੁਲ। ਹੂੰ। ਹਾਂਜੀ।
ਉੱਥੇ ਵੀ ਸਾਨੂੰ ਪਾਕਿਸਤਾਨੀ ਭਾਈ ਮਿਲਦੇ ਸੀ।
ਹੂੰ।
ਜਿੱਥੇ ਇੱਥੇ ਜਿਵੇਂ ਇੱਥੇ ਰਿਸਪੈਕਟ ਕਰਦੇ ਨੇ, ਉੱਥੇ ਵੀ ਅਸੀਂ ਇੱਕ ਦੂਜੇ ਨਾਲ ਉਵੇਂ ਹੀ ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਉੱਥੇ ਪਿਆਰ ਮੁਹੱਬਤ ਨਾਲ ਬੋਲਦੇ ਸੀ।
ਹਾਂਜੀ। ਹਾਂਜੀ। ਜੀ, ਜਿਉਂਦੇ ਵਸਦੇ ਰਹੋ ਔਰ ਅਸੀਂ ਉਮੀਦ ਕਰਦੇ ਹਾਂ ਤੁਸੀਂ ਬਾਰ-ਬਾਰ ਆਓਗੇ।
ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ।
Thank you ਜੀ।
ਤੁਸੀਂ ਵੀ ਆਓ ਸਾਡੇ ਦੇਸ਼।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿੱਥੋਂ ਆਏ ਹੋ?
ਅਸੀਂ ਹੁਸ਼ਿਆਰਪੁਰ ਤੋਂ, ਚੜ੍ਹਦੇ ਪੰਜਾਬ।
ਤੇ ਇਹ ਪਹਿਲਾ ਚੱਕਰ ਆ ਆਪਣਾ?
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਅੱਜ ਪਾਕਿਸਤਾਨ ਆਏ?
ਸਾਨੂੰ ਅੱਜ ਦਸ ਦਿਨ ਹੋ ਗਏ, ਕੱਲ ਨੂੰ ਹੋ ਜਾਣ ਸਾਨੂੰ ਦਸ ਨੌਂ ਦਿਨ ਅੱਜ ਸਾਨੂੰ।
ਤੇ ਫਿਰ ਦੱਸੋ, ਕਿੱਦਾਂ ਲੱਗਿਆ ਪਾਕਿਸਤਾਨ?
ਬਹੁਤ ਵਧੀਆ ਲੱਗਾ ਸਾਨੂੰ ਆ ਕੇ।
ਹੂੰ
ਸਾਰੇ ਬਹੁਤ ਕੇਅਰ ਕਰਦੇ, ਬਹੁਤ ਪਿਆਰ ਕਰਦੇ ਆ ਸਾਰੇ। ਕਿਸੇ ਵੀ ਗੱਲ ਦੀ ਕੋਈ ਹੈਲਪ ਲੈਣੀ ਆ, ਸਾਨੂੰ ਦੱਸਦੇ ਆ ਵੀ ਤੁਸੀਂ ਏਦਾਂ ਕੰਮ ਕਰ ਲਓ, ਕੁਛ ਪੁੱਛਣਾ ਕੁਛ ਵੀ।
ਪਾਕਿਸਤਾਨ ਪਹੁੰਚਣ ਤੋਂ ਪਹਿਲੇ ਬਹੁਤ ਸਾਰੇ ਡਰ ਡਰਾਵੇ ਲੋਕਾਂ ਨੇ ਜ਼ਿਹਨ ਚ ਪਾਏ ਸੀ। ਇੱਥੇ ਆ ਕੇ ਫਿਰ ਕੇ ਲੋਕਾਂ ਨੂੰ ਮਿਲ ਕੇ ਕੀ ਲੱਗਿਆ?
ਬਹੁਤ ਅੱਛਾ ਲੱਗਾ। ਜਿੰਨਾ ਡਰ ਲੱਗਦਾ ਸੀਗਾ ਕਿ ਇਦਾਂ, ਕਿਉਂਕਿ ਜੋ ਆਪਾਂ ਫਿਲਮਾਂ 'ਚ ਦੇਖਦੇ ਆ, ਉਹ ਸ- ਉਦੋਂ ਤਾਂ ਇਦਾਂ ਕਿ ਬਾਕੀ ਰੀਅਲ ਇਦਾਂ ਹੀ ਆ, ਜਦ ਕਿ ਨਹੀਂ, ਫਿਲਮਾਂ ਤੇ ਰੀਅਲ 'ਚ ਬਹੁਤ ਫਰਕ ਆ।
ਹੂੰ ਹੂੰ। ਜਿਹੜੇ ਲੋਕ ਫਿਲਮਾਂ ਤੇ ਜਾਂ ਮੀਡੀਆ ਤੇ ਵੇਖ ਕੇ ਦਿਲ ਦੇ ਵਿੱਚ ਕੋਈ ਵਿਸ਼ਵਾਸ ਰੱਖਦੇ ਨੇ ਗਲਤ ਕਿਸਮ ਦੇ, ਉਹਨਾਂ ਨੂੰ ਕੀ ਮੈਸੇਜ ਹੈ?
ਉਹਦਾ ਇਹ ਮੈਸੇਜ ਆ ਕਿ ਆ ਕੇ ਦੇਖੋ ਕਰੋ ਕਿ ਬਹੁਤ ਪਿਆਰ ਹੈ, ਕਿ ਫਿਲਮਾਂ ਤੇ ਉਹ ਯਕੀਨ ਨਾ ਕਰਨ। ਹਾਂਜੀ।
ਹਾਂਜੀ, ਕਿਉਂਕਿ ਮੀਡੀਆ ਜਿਹੜਾ ਉਹ ਝੂਠ ਬੋਲਦਾ, ਸੱਚਾਈ ਨਹੀਂ ਦਿਖਾਉਂਦਾ।
ਕਿਉਂਕਿ ਉਹ ਇਹ ਗੱਲ ਉਹ ਕੀ ਕਹਿ ਸਕਦੇ ਆ ਕਿ ਇਹ ਗੱਲ ਆ ਕਿ ਸੱਚਾਈ ਇਹੋ ਹੀ ਆ ਕਿ ਸਾਰੇ ਬਹੁਤ ਕੇਅਰ ਕਰਦੇ, ਬਹੁਤ ਪਿਆਰ ਕਰਦੇ ਆ।
ਹਾਂਜੀ। ਲੋਕ ਕਿੱਦਾਂ ਦੇ ਆ? ਲੋਕਾਂ ਨੂੰ ਮਿਲੇ ਆ?
ਲੋਕ ਬਹੁਤ ਅੱਛੇ ਆ, ਬਹੁਤ ਪਿਆਰ। ਉਹ ਵੀ ਚਾਹੁੰਦੇ ਆ ਵੀ ਅਸੀਂ ਵੀ ਇਹ ਪੰਜਾਬ ਜਾਈਏ, ਅਸੀਂ ਵੀ ਉੱਥੇ ਮਿਲੇ ਕਰੀਏ, ਇੰਡੀਆ ਜਾਣਾ ਚਾਹੁੰਦੇ ਆ।
ਅੱਜ ਬਾਜ਼ਾਰ ਵੀ ਗਏ ਹੋਣੇ ਖਰੀਦਦਾਰੀ ਕਰਨ, ਉੱਥੇ ਵੀ ਲੋਕਾਂ ਨਾਲ ਮੁਲਾਕਾਤ ਹੋਈ?
ਹਾਂਜੀ, ਉੱਥੇ ਵੀ ਗਏ, ਉਹ ਵੀ ਸਾਰੇ ਬਹੁਤ ਖੁਸ਼ ਹੋਏ ਕਿ ਤੁਸੀਂ ਸਾਡੇ ਆ, ਤੁਸੀਂ ਸਾਡੇ ਮਹਿਮਾਨ ਆ।
ਹੂੰ।
ਬਹੁਤ ਖੁਸ਼ ਹੋਏ ਸਾਰੇ।
ਤੇ ਹੁਣ ਸ਼ਾਪਿੰਗ ਵੀ ਕੀਤੀ?
ਹਾਂਜੀ।
ਜਾ ਕੇ ਲੋਕਾਂ ਨੇ ਪੁੱਛਣਾ ਵੀ ਪਾਕਿਸਤਾਨ ਹੋ ਕੇ ਆਏ ਆ, ਕਿੱਦਾਂ ਦਾ ਲੱਗਿਆ, ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੇ ਇਹੀ ਕਹਿਣਾ ਕਿ ਤੁਸੀਂ ਵੀ ਜਾ ਕੇ ਬਹੁਤ ਚੰਗਾ ਲੱਗਾ, ਬਹੁਤ ਵਧੀਆ ਆ ਉੱਥੇ।
ਜੀ, ਬੜੀ ਮਿਹਰਬਾਨੀ।
ਜੀ, ਐਸੀ ਸੀ ਵੀਡੀਓ। ਜੀ, ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਵੀਡੀਓ ਦੇ ਅੰਦਰ ਦੇਖਿਆ ਹੋਵੇਗਾ ਕਿ ਜਿਹਨੂੰ ਵੀ ਪੁੱਛਿਆ ਜੇ ਗਿਆ ਨਾ ਕਿ ਤੁਹਾਨੂੰ ਪੰਜਾਬ ਕਿੰਜ ਦਾ ਲੱਗਾ, ਉਹਨੇ ਕਿਹਾ ਕਿ ਸਾਨੂੰ ਪੰਜਾਬ ਬਹੁਤ ਅੱਛਾ ਲੱਗਾ ਤੇ ਪੰਜਾਬ ਦੇ ਲੋਕ ਬਹੁਤ ਅੱਛੇ ਨੇ, ਇੰਨੀ ਰਿਸਪੈਕਟ ਤੇ ਇੰਨਾ ਪਿਆਰ ਉਹ ਸਾਨੂੰ ਦਿੰਦੇ ਨੇ ਤੇ ਬਹੁਤ ਹੀ ਵਧੀਆ ਸਾਡਾ ਜਿਹੜਾ ਇਸਤਕਬਾਲ ਹੈ ਨਾ ਉਹ ਕਰਦੇ ਨੇ। ਤੇ ਲਹਿੰਦੇ ਪੰਜਾਬ ਵਾਲੇ ਲੋਕ ਇਹ ਚਾਹੁੰਦੇ ਨੇ ਕਿ ਅਸੀਂ ਚੜ੍ਹਦੇ ਪੰਜਾਬ ਜਾਈਏ ਤੇ ਉੱਥੋਂ ਦੇ ਪੰਜਾਬ ਦੇ ਅਸੀਂ ਰਹਿਣ ਸਹਿਣ ਦੇਖੀਏ, ਉੱਥੋਂ ਦੇ ਲੋਕਾਂ ਦੇ ਨਾਲ ਮਿਲੀਏ। ਤੇ ਜਦੋਂ ਲਹਿੰਦੇ ਚੜ੍ਹਦੇ ਪੰਜਾਬ ਦੇ ਲੋਕ ਬਾਬੇ ਦੀ ਧਰਤੀ ਤੇ ਇੱਥੇ ਆਉਂਦੇ ਨੇ ਤੇ ਆਣ ਕੇ ਇੱਕ ਦਿਲੀ ਸਕੂਨ ਮਿਲਦਾ ਹੈ, ਤੇ ਜਦੋਂ ਲਹਿੰਦੇ ਪੰਜਾਬ ਦੇ ਲੋਕਾਂ ਦੀ ਖਿਦਮਤ ਦੇਖਦੇ ਨੇ, ਇਹਤਰਾਮ ਦੇਖਦੇ ਨੇ, ਪਿਆਰ ਦੇਖਦੇ ਨੇ ਤੇ ਬਹੁਤ ਜ਼ਿਆਦਾ ਮੁਤਾਸਰ ਹੁੰਦੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਾਂਗੇ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿੰਜ ਦੀ ਲੱਗੀ। ਬਾਕੀ ਮਿਲਨੇ ਕਿਸੇ ਨੈਕਸਟ।